ਬਾਬਾ ਜੀ, ਬਾਬਾ ਜੀ, ਮੇਰੇ ਵੱਲ ਵੀ ਦੇਖੋ, ਬੜਾ ਗਰੀਬ ਆਂ ਮੈਂ।
ਬਾਬੇ ਦੀਆਂ ਤਾਂ ਆਪਦੀਆਂ ਬਾਂਬੜੀਆਂ ਖਿਲਾਰਤੀਆਂ ਲੋਕਾਂ ਨੇ। ਤੂੰ ਵੀ ਝਾਟਾ ਪਟਾਉਣਾ ਤਾਂ ਖੜ ਜਾ ਬਾਬੇ ਕੋਲ।
ਤੂੰ ਸੁਣਦਾ ਏ ਗਰੀਬਾਂ ਦੀ ਮੇਰੀ।
ਲੈ, ਹੈ ਸਾਲੇ ਅਨਪੜ੍ਹ ਪਸ਼ੂ, ਐਨੀ ਗਰੀਬਾਂ ਦੀ ਸੁਣ ਦਿੰਦਾ, ਸਾਰੀ ਗਰੀਬੀ ਨਾ ਦੂਰ ਕਰ ਦਿੰਦਾ ਉਹ। ਉਹ ਤਾਂ ਆਪ ਲੋਕਾਂ ਦੇ ਚੜ੍ਹਾਵੇ ਤੇ ਜੀਂਦਾ। ਨਖੈਦ ਜਿਹਾ ਨਹਾਉਂਦਾ ਵੀ ਨਹੀਂ ਹੋਣਾ ਮੈਨੂੰ ਲੱਗਦਾ, ਵਾਲ ਚਿੰਬੜੇ ਪਏ ਆ ਉਹਦੇ।
ਕਈ ਥਾਵਾਂ ਤੇ ਪੈਸਾ ਚੱਲਦਾ, ਕਈ ਥਾਵਾਂ ਤੇ ਪਿਆਰ।
ਤੇ ਜਿਨ੍ਹਾਂ ਥਾਵਾਂ ਤੇ ਤੂੰ ਸਾਈਨ ਕਰਦਾ, ਉੱਥੇ ਪੈਂਦੇ ਛਿੱਤਰਾਂ ਦੇ ਹਾਰ।
ਕਈ ਥਾਵਾਂ ਤੇ ਦੋਸਤ ਖੜ੍ਹਦੇ, ਕਈ ਥਾਵਾਂ ਰਿਸ਼ਤੇਦਾਰ।
ਤੇਰੀ ਵਾਰ ਨੂੰ ਕਿਸੇ ਨੇ ਨਹੀਂ ਖੜਨਾ, ਬਣਨਾ ਤੇਰਾ ਅਚਾਰ।
ਕਈ ਥਾਵਾਂ ਭੈਣ ਭਰਾ ਨੇ ਖੜ੍ਹਦੇ, ਕਈ ਥਾਵਾਂ ਪਰਿਵਾਰ।
ਬੋਦੀ ਵਾਲਾ ਖੋਤਿਆ, ਭੈਣ ਭਰਾ ਵੀ ਪਰਿਵਾਰ ਹੀ ਹੁੰਦਾ।
ਬੰਦਿਆ, ਜਿੱਥੇ ਕੋਈ ਵੀ ਨਾ ਖੜ੍ਹਦਾ, ਉੱਥੇ ਖੜ੍ਹਦਾ ਏ ਪਰਵਰਦੀਗਾਰ।
ਉਹ ਹੋਮਲੈਸ ਬੱਬੂ ਮਾਨ, ਜੇ ਪਰਵਰਦੀਗਾਰ ਖੜਦਾ ਫਿਰ ਤੁਸੀਂ ਕਾਹਤੇ ਕੁਰਸੀਆਂ ਮੱਲੀਆਂ ਆ?
ਇੱਕ ਵਾਰੀ ਸਾਡੇ ਬਾਪੂ ਜੀ ਦੇ ਨਾਮ ਤੇ ਜ਼ੋਰਦਾਰ ਤਾੜੀ ਲਾ ਦਿਓ ਜਿਹੜੇ
ਅਸੀਂ ਤਾਂ ਨਹੀਂ ਲਾਉਂਦੇ। ਨਾਲੇ ਜੇ ਇਹ ਬਾਪੂ ਆ ਤੇ ਜਿਹਨੇ ਦੁਨੀਆ ਤੇ ਲਿਆਂਦਾ ਉਹ ਕੌਣ ਸੀ, ਸੈਂਟਾ ਕਲੌਸ? ਵੈਸੇ ਤਾਂ ਆਪ ਵੀ ਸੈਂਟਾ ਕਲੌਸ ਵਰਗੀ ਲੱਗਦੀ ਏ।
ਇਹ ਜੋ ਵੀ ਅੱਜ ਨਾਮ ਆ, ਫੇਮ ਆ, ਸ਼ੋਹਰਤ ਆ, ਦੌਲਤ ਆ, ਇਹ ਸਭ ਇਹਨਾਂ ਦੀ ਬਦੌਲਤ ਹੈ।
ਦੌਲਤ ਸ਼ੋਹਰਤ ਤਾਂ ਠੀਕ ਆ, ਮਾੜੀ ਮੋਟੀ ਅਕਲ ਉਕਲ ਵੀ ਲੈ ਲੈਣੀ ਸੀ। ਆਹ ਕੀ ਕਹੀ ਜਾਨੀ ਨਾਲੇ?
ਆਸਟ੍ਰੇਲੀਆ ਦੀ ਰਾਜਧਾਨੀ ਕਿਹੜੀ ਦੱਸੋ? ਵੈਸੇ ਦੱਸ ਦਿਓ।
ਮੈਨੂੰ ਪਤਾ ਹੀ ਨਹੀਂ ਹੈ। ਨਿਊਜ਼ੀਲੈਂਡ ਹੋਏਗੀ।
ਨਿਊਜ਼ੀਲੈਂਡ? ਉਹ ਬੰਦਾ ਇੰਨਾ ਕਿੱਦਾਂ ਗਲਤ ਹੋ ਸਕਦਾ ਯਾਰ? ਕਿਤੇ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਮੋਦੀ ਨਾ ਬਣਾ ਦੀਂ ਕਿਸੇ ਦਿਨ। ਉਹ ਸੱਚ, ਬਾਬੇ ਦੇ ਚੇਲਿਆਂ ਤੋਂ ਕਿੰਨਾ ਕੁ ਐਕਸਪੈਕਟ ਕਰ ਸਕਦੇ ਆ? ਝੁੱਡੂ ਬਾਬੇ ਦੇ ਝੁੱਡੂ ਚੇਲੇ।